ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਦਾਸ ਇੰਟਰਨੈਸ਼ਨਲ ਸੰਤ ਸਮਾਜ ਸੇਵਾ ਦਲ ਦੇ ਮੁੱਖ ਸੇਵਾਦਾਰ ਸੰਤ ਰੇਨ ਬਾਬਾ ਲਖਵੀਰ ਸਿੰਘ ਜੀ ਖਾਲਸਾ ਲਲੋਡਾ ਸਾਹਿਬ ਵਾਲਿਆਂ ਵੱਲੋਂ ਬੇਨਤੀ ਹੈ ਕਿ ਆਉਣ ਵਾਲੀ 11 ਤਰੀਕ ਨੂੰ 9ਵਾਂ ਮਹੀਨਾ 2024 ਔਰ ਸਵੇਰੇ 10 ਵਜੇ ਪਿੰਡ ਅਜਨਾਲਾ ਵਿਖੇ ਪਾਠੀ ਸਿੰਘਾਂ ਦੀ, ਰਾਗੀ ਸਿੰਘਾਂ ਦੀ, ਢਾਡੀ ਸਿੰਘਾਂ ਦੀ ਔਰ ਜਥੇਬੰਦੀਆਂ ਸੰਤ ਮਹਾਂਪੁਰਖ ਦੀ ਇਕੱਤਰਤਾ ਹੈ। ਜੋ ਮਸਲਾ ਇਹ ਹੈ ਕਿ ਪਿੰਡ ਧੂੜ ਦੇ ਵਿੱਚ ਜਥੇਦਾਰ ਬਾਬਾ ਬਰਮਾ ਸਿੰਘ ਜੀ ਅਜਨਾਲੇ ਵਾਲੇ ਉਹ ਸੇਵਾ ਨਿਭਾ ਰਹੇ ਨੇ, ਡਿਊਟੀ ਕਰ ਰਹੇ ਨੇ। ਉੱਥੋਂ ਦੀ ਪ੍ਰਬੰਧਕ ਕਮੇਟੀ ਬੜੇ ਪਿਆਰ ਵਾਲੀ ਆ। ਗੁਰਦੁਆਰਾ ਟਿੱਬੀ ਸਾਹਿਬ ਇਹ ਵੱਜਦਾ ਹੈ ਪਿੰਡ ਧੂੜ ਨੇੜੇ, ਘੱਗਾ ਪਾਤੜਾਂ ਵੀ ਨੇੜੇ ਆ। ਔਰ ਪਿੰਡ ਧੂੜ ਇਹ ਜਦੋਂ ਆਪਾਂ ਦਫ਼ਤਰੀ ਵਾਲੇ ਨੂੰ ਆਉਂਦੇ ਆ, ਜਾਂ ਪਾਤੜਾਂ ਤੋਂ ਲਾ ਲਓ ਜਾਂ ਫਿਰ ਘੱਗੇ ਤੋਂ ਲਾ ਲਓ, ਦਫ਼ਤਰੀ ਵਾਲੇ ਨੂੰ ਆਉਂਦੇ ਮੇਨ ਰੋਡ ਤੋਂ ਦਫ਼ਤਰੀ ਵਾਲਾ, ਦਫ਼ਤਰੀ ਵਾਲੇ ਤੋਂ ਇਹ ਨਾਲ ਹੀ ਘੱਗਾ ਹੈ। ਉੱਥੇ ਸਾਰੇ ਹੀ ਪਹੁੰਚ ਰਹੇ ਨੇ ਜੋ ਕੁਝ ਸ਼ਰਾਰਤੀ ਅਨਸਰਾਂ ਵੱਲੋਂ, ਤਕਰੀਬਨ ਸਾਰਾ ਪਿੰਡ ਉਹਨਾਂ ਦੇ ਨਾਲ ਆ, ਕਮੇਟੀ ਉਹਨਾਂ ਦੇ ਨਾਲ ਆ, ਕੁਝ ਸ਼ਰਾਰਤੀ ਅਨਸਰਾਂ ਵੱਲੋਂ ਜਥੇਦਾਰ ਬਾਬਾ ਬਰਮਾ ਸਿੰਘ ਜੀ ਨੂੰ ਤੰਗ ਪਰੇਸ਼ਾਨ ਕਰਿਆ ਜਾ ਰਿਹਾ, ਜੋ ਕਿ ਅਕਾਲ ਤਖਤ ਵੱਲੋਂ ਹੁਕਮਨਾਮਾ ਸਾਹਿਬ ਜਾਰੀ ਨੇ, ਜੋ ਹੁਕਮਨਾਮਾ ਸਾਹਿਬ ਸਾਡੇ ਲਈ ਮੰਨਣ ਵਾਸਤੇ ਜ਼ਰੂਰੀ ਨੇ। ਜਿਵੇਂ ਮੰਨ ਲਓ ਵੀ ਅਕਾਲ ਤਖਤ ਸਾਹਿਬ ਵੱਲੋਂ ਹੁਕਮਨਾਮਾ ਸਾਹਿਬ ਜਾਰੀ ਆ ਕਿ ਗੁਰਦੁਆਰਿਆਂ ਦੇ ਵਿੱਚ ਸਟੂਲ ਜਾਂ ਕੁਰਸੀਆਂ, ਸੋਫੇ ਨਹੀਂ ਲੱਗਣੇ ਚਾਹੀਦੇ, ਇਹ ਗੁਰੂ ਸਾਹਿਬ ਦੀ ਬੇਅਦਬੀ ਆ, ਘੋਰ ਬੇਅਦਬੀ ਆ। ਔਰ ਦੂਸਰੇ ਲੰਗਰ ਹਾਲਾਂ ਦੇ ਵਿੱਚ ਮੇਜ਼, ਸਟੈਂਡਿੰਗ ਖਾਣਾ ਨਹੀਂ ਲੱਗਣਾ ਚਾਹੀਦਾ, ਇਹ ਵੀ ਅਕਾਲ ਤਖਤ ਵੱਲੋਂ ਹੁਕਮਨਾਮਾ ਸਾਹਿਬ ਜਾਰੀ ਆ, ਜੋ ਗੁਰੂ ਸਾਹਿਬ ਨੇ ਸੰਗਤ ਤੇ ਪੰਗਤ ਬਣਾਈ ਆ, ਸੰਗਤ ਦੇ ਵਿੱਚ ਪੰਗਤ ਦੇ ਵਿੱਚ ਬੈਠ ਕੇ ਹੀ ਛਕਣਾ ਚਾਹੀਦਾ। ਔਰ ਤੀਸਰਾ ਹੁਕਮਨਾਮਾ ਸਾਹਿਬ, ਮੜ੍ਹੀਆਂ ਮਸਾਣੀਆਂ ਜਠੇਰਿਆਂ ਤੇ ਜਾਂ ਡੇਰਿਆਂ ਤੇ ਧੰਨ ਸ੍ਰੀ ਗੁਰੂ ਗ੍ਰੰਥ ਸਾਹਿਬ ਮਹਾਰਾਜ ਦਾ ਸਰੂਪ ਨਹੀਂ ਲਿਜਾਇਆ ਜਾ ਸਕਦਾ। ਸੋ ਇਸੇ ਤਰ੍ਹਾਂ ਜਿਹੜਾ ਪਿੰਡ ਧੂੜ ਗੁਰਦੁਆਰਾ ਟਿੱਬੀ ਸਾਹਿਬ ਬਣਿਆ ਹੋਇਆ, ਉਹ ਗੁਰਦੁਆਰਾ ਸਾਹਿਬ ਦੇ ਵਿੱਚ ਸਮਾਧ ਬਣੀ ਹੋਈ ਹੈ ਇੱਕ ਬਾਬਾ ਪਤਾ ਨਹੀਂ ਭਿੱਲੋ ਆ ਖਨੀ ਢਿੱਲੋਂ ਆ, ਕੁਛ ਇਸ ਤਰ੍ਹਾਂ ਦਾ।
ਤੇ ਉਹ ਲੋਕੀ ਮੱਥਾ ਟੇਕਦੇ ਨੇ ਤੇ ਕੋਈ ਗੱਲ ਨਹੀਂ, ਪਰ ਹੁਣ ਉਹ ਜਗ੍ਹਾ ਤੇ ਲਾਲ ਰੰਗ ਕੀਤਾ ਗਿਆ ਹੈ ਔਰ ਉਹਨੂੰ ਡੇਰੇ ਦਾ ਰੂਪ ਧਾਰਨ ਕੀਤਾ ਗਿਆ ਹੈ। ਗੁਰਦੁਆਰਾ ਡੇਰੇ ਦਾ ਰੂਪ ਧਾਰਨ ਕੀਤਾ ਗਿਆ, ਗੁਰਦੁਆਰਿਆਂ ਦੇ ਕਮਰਿਆਂ ਤੇ ਕਬਜ਼ਾ ਕੀਤਾ ਗਿਆ, ਜਥੇਦਾਰ ਬਾਬਾ ਵਰਮਾ ਸਿੰਘ ਜੀ ਦੇ ਦੱਸਣ ਅਨੁਸਾਰ। ਸੋ ਇੱਕ ਘਰ ਦੇ ਵਿੱਚ ਕੱਲ੍ਹ ਸ੍ਰੀ ਗੁਰੂ ਗ੍ਰੰਥ ਸਾਹਿਬ ਮਹਾਰਾਜ ਸਰੂਪ ਲੈ ਕੇ ਗਏ ਨੇ। ਉਹਨਾਂ ਦੇ ਘਰ ਸਮਾਧਾਂ ਬਣੀ ਹੋਈਆਂ ਨੇ ਲਾਲਾਂ ਵਾਲੇ ਦੀਆਂ। ਸੋ ਅਕਾਲ ਤਖਤ ਵੱਲੋਂ ਹੁਕਮਨਾਮਾ ਸਾਹਿਬ ਜਾਰੀ ਹੈ ਵੀ ਭਾਈ ਮੜ੍ਹੀਆਂ ਮਸਾਣੀਆਂ ਜਿੱਥੇ ਸਮਾਧਾਂ ਬਣੀਆਂ ਹੋਈਆਂ ਨੇ ਡੇਰਿਆਂ ਤੇ ਮਹਾਰਾਜ ਸਰੂਪ ਨਹੀਂ ਲਿਜਾ ਸਕਦੇ, ਇਹ ਸਖਤ ਹਦਾਇਤ ਆ। ਪਰ ਉਹ ਕੁਝ ਸ਼ਰਾਰਤੀ ਅਨਸਰ ਉੱਥੋਂ ਸਰੂਪ ਕਮੇਟੀ ਤੋਂ ਔਰ ਜਥੇਦਾਰ ਬਾਬਾ ਵਰਮਾ ਸਿੰਘ ਜੀ ਅਜਨਾਲਾ ਉਹਨਾਂ ਤੋਂ ਧੱਕੇ ਦੇ ਨਾਲ ਸਰੂਪ ਲੈ ਕੇ ਗਏ ਨੇ। ਇਸ ਕਰਕੇ ਉੱਥੇ ਫਿਰ ਬਹੁਤ ਵੱਡਾ ਇਕੱਠ ਰੱਖਿਆ ਗਿਆ, ਜਿਸ ਵਿੱਚ ਨਿਹੰਗ ਸਿੰਘ ਜਥੇਬੰਦੀਆਂ ਔਰ ਦਮਦਮੀ ਟਕਸਾਲ ਦੇ ਸਿੰਘ ਔਰ ਦਾਸ ਇੰਟਰਨੈਸ਼ਨਲ ਸੰਤ ਸਮਾਜ ਸੇਵਾ ਦਲ ਵੱਲੋਂ ਤੇ ਹੋਰ ਪਾਠੀ ਸਿੰਘ, ਰਾਗੀ ਸਿੰਘ, ਢਾਡੀ ਸਿੰਘ, ਸਾਰੇ ਹੀ ਪੰਥ ਨੂੰ ਦਰਦ ਰੱਖਣ ਵਾਲੇ, ਗੁਰੂ ਸਾਹਿਬ ਨੂੰ ਪਿਆਰ ਕਰਨ ਵਾਲੇ, ਅਕਾਲ ਤਖਤ ਸਾਹਿਬ ਜੀ ਦਾ ਹੁਕਮਨਾਮੇ ਨੂੰ ਮੰਨਣ ਵਾਲੇ ਤੇ ਸਾਰੇ ਹੀ ਪਹੁੰਚ ਰਹੇ ਆ ਤੇ ਪਹੁੰਚੋ ਵੀ। ਮੈਂ ਸਪੈਸ਼ਲ ਫੇਰ ਸਾਰਿਆਂ ਨੂੰ ਬੇਨਤੀ ਕਰਾਂਗਾ, 11 ਤਰੀਕ ਤੇ 9ਵਾਂ ਮਹੀਨਾ 2024, ਸਮਾਂ 10 ਵਜੇ, ਪਿੰਡ ਧੂੜ ਨੇੜੇ ਘੱਗਾ ਪਾਤੜਾਂ ਦੇ ਵਿੱਚ ਬਹੁਤ ਵੱਡੀ ਇਕੱਤਰਤਾ ਹੋ ਰਹੀ ਆ ਜਥੇਬੰਦੀਆਂ ਦੀ, ਸਿੰਘਾਂ ਦੀ। ਕਿਉਂਕਿ ਜੇ ਅਸੀਂ ਇਕੱਠੇ ਨਾ ਹੋਏ, ਜੇ ਅਸੀਂ ਇਕੱਠੇ ਨਾ ਹੋਏ, ਭਾਵੇਂ ਉਹ ਸੰਤ ਮਹਾਂਪੁਰਖ ਨੇ, ਭਾਵੇਂ ਉਹ ਰਾਗੀ ਢਾਡੀ ਨੇ, ਤਾਂ ਗੁਰਮੁਖ ਪਿਆਰੇ ਇਕੱਲੇ ਇਕੱਲੇ ਨੂੰ ਮੁਸੀਬਤਾਂ ਆਉਣਗੀਆਂ। ਮੁਸੀਬਤਾਂ ਆ ਵੀ ਰਹੀਆਂ ਨੇ ਤੇ ਆਉਣਗੀਆਂ ਵੀ। ਇਸ ਕਰਕੇ ਬੇਨਤੀ ਹੈ ਵੀ ਸਾਰਿਆਂ ਨੂੰ ਇਕੱਠੇ ਹੋਈਏ ਤੇ ਇਕੱਠੇ ਹੋ ਕੇ ਜੋ ਪੰਥਕ ਮਸਲੇ ਨੇ, ਜੋ ਉਲਝੇ ਹੋਏ ਮਸਲੇ ਨੇ, ਉਹ ਇਕੱਠੇ ਹੋਈਏ। ਜਥੇਦਾਰ ਬਾਬਾ ਬਰਮਾ ਸਿੰਘ ਜੀ ਅਜਨਾਲੇ ਵਾਲੇ, ਉਹਨਾਂ ਦੇ ਨਾਲ ਖੜੀਏ, ਕਿਉਂਕਿ ਉਹ ਸਾਰਿਆਂ ਦੇ ਨਾਲ ਖੜ੍ਹਦੇ ਨੇ, ਉਹ ਸਾਰਿਆਂ ਦਾ ਸਾਥ ਨਿਭਾਉਂਦੇ ਨੇ। ਇਸ ਕਰਕੇ ਸਾਨੂੰ ਚਾਹੀਦਾ ਉਹਨਾਂ ਦੇ ਨਾਲ ਖੜ੍ਹਨਾ, ਕਿਉਂਕਿ ਦਾਸ ਇੰਟਰਨੈਸ਼ਨਲ ਸੰਤ ਸਮਾਜ ਸੇਵਾ ਦਲ ਦੇ ਮੁੱਖ ਸੇਵਾਦਾਰ ਵਜੋਂ ਸੇਵਾ ਨਿਭਾ ਰਹੇ ਆ ਤੇ ਸਾਡੇ ਸਾਰੀ ਹੀ ਜਥੇਬੰਦੀ ਦੇ ਸੇਵਾਦਾਰ ਮੇਨ ਅਹੁਦਿਆਂ ਤੇ ਸੇਵਾ ਨਿਭਾ ਰਹੇ ਅਸੀਂ। ਅਸੀਂ ਦਿਨ ਰਾਤ ਰਾਗੀ ਸਿੰਘਾਂ ਦੇ ਨਾਲ, ਪਾਠੀ ਸਿੰਘਾਂ ਦੇ ਨਾਲ, ਢਾਡੀ ਸਿੰਘਾਂ ਦੇ ਨਾਲ ਖੜ੍ਹਦੇ ਹਾਂ, ਉਹਨਾਂ ਦੀ ਜਾ ਕੇ ਮਦਦ ਕਰਦੇ ਹਾਂ, ਉਹਨਾਂ ਦਾ ਜਾ ਕੇ ਦੁੱਖ ਸੁੱਖ ਸੁਣਦੇ ਹਾਂ, ਕਮੇਟੀ ਨਾਲ ਬੈਠ ਕੇ ਜੋ ਮਸਲਾ ਹੁੰਦਾ ਉਹਨੂੰ ਹੱਲ ਕਰਦੇ ਆ, ਕਿਉਂਕਿ ਮਸਲਾ ਦੋ ਤਰ੍ਹਾਂ ਹੱਲ ਹੁੰਦਾ। ਇੱਕ ਤਾਂ ਮਸਲਾ ਹੁੰਦਾ ਬੈਠ ਕੇ ਵਿਚਾਰ ਕੇ, ਹੋਏ ਇਕੱਤਰ ਮਿਲੋ ਮੇਰੇ ਭਾਈ, ਦੁਬਿਧਾ ਦੂਰ ਕਰੋ ਲਿਵ ਲਾਈ। ਬੈਠ ਕੇ ਇਕੱਤਰ ਹੋ ਕੇ ਉਹ ਮਸਲੇ ਦਾ ਹੱਲ ਕੀਤਾ ਜਾਂਦਾ। ਜੇ ਇਸ ਤਰ੍ਹਾਂ ਨਾ ਮਸਲਾ ਹੱਲ ਹੋਵੇ, ਫਿਰ ਦੂਸਰਾ ਮਸਲਾ ਪ੍ਰਸ਼ਾਸਨ ਦਾ ਸਹਿਯੋਗ ਲਿਆ ਜਾਂਦਾ। ਜੇ ਪ੍ਰਸ਼ਾਸਨ ਤੋਂ ਵੀ ਬਾਹਰ ਹੋਵੇ, ਫਿਰ ਧੰਨ ਸ੍ਰੀ ਗੁਰੂ ਗੋਬਿੰਦ ਸਿੰਘ ਮਹਾਰਾਜ ਜੀ ਨੇ ਜੋ ਖਾਲਸੇ ਨੂੰ ਮਾਣ ਬਖਸ਼ਿਆ, ਆਪਣੇ ਫੈਸਲੇ ਖੁਦ ਆਪ ਕਰੇਗਾ। ਤੇ ਪਹਿਲਾਂ ਵੀ ਕਰਦੇ ਤੇ ਹੁਣ ਵੀ ਕਰਦੇ ਆ। ਫਿਰ ਤੀਸਰਾ ਫੈਸਲਾ ਖਾਲਸੇ ਦਾ ਹੁੰਦਾ ਤੇ ਆਪਣੇ ਆਪ ਇਹ ਫੈਸਲਾ ਕਰਦਾ। ਮੈਂ ਸਾਰੇ ਹੀ ਸੰਤਾਂ ਮਹਾਂਪੁਰਖਾਂ, ਰਾਗੀ ਢਾਡੀ ਸਿੰਘਾਂ ਨੂੰ ਬੇਨਤੀ ਕਰਾਂਗਾ, ਇਕੱਠੇ ਹੋ ਕੇ ਚੱਲੋ, ਏਕਤਾ ਦਿਖਾਓ, ਇੱਕ ਨਿਸ਼ਾਨ ਸਾਹਿਬ ਥੱਲੇ ਇਕੱਠੇ ਹੋਈਏ। ਜੇ ਵੱਖਰੇ ਵੱਖਰੇ ਫਿਰਦੇ ਰਹਾਂਗੇ ਤੇ ਸਦਾ ਹੀ ਅਸੀਂ ਦੁੱਖੜੇ ਝੱਲਦੇ ਰਹਾਂਗੇ। ਅੱਜ ਵੀ ਕੁੱਟੇ ਤੇ ਕੱਲ੍ਹ ਵੀ ਕੁੱਟੇ ਤੇ ਮਾਰ ਖਾਧੀ ਸਦਾ ਹੀ। ਇਸ ਕਰਕੇ ਇਕੱਠੇ ਹੋ ਕੇ ਚੱਲੀਏ। ਸਾਰੇ ਜਥੇਬੰਦੀਆਂ ਸਤਿਕਾਰਯੋਗ ਨੇ, ਸਾਰੇ ਜਥੇਬੰਦੀਆਂ ਦੇ ਜਥੇਦਾਰਾਂ ਨੂੰ ਮੇਰੀ ਸਪੈਸ਼ਲ ਹੱਥ ਬੰਨ੍ਹ ਕੇ ਬੇਨਤੀ ਆ ਕਿ ਆਪਾਂ ਇਕੱਠੇ ਹੋ ਕੇ ਚੱਲੀਏ, ਸਾਰੇ ਇਕਜੁੱਟ ਬਣਾ ਕੇ ਚੱਲੀਏ। ਸੋ ਪਹੁੰਚੋ ਪਿੰਡ ਧੂੜ, ਨੇੜੇ ਘੱਗਾ ਪਾਤੜਾਂ, ਜਥੇਦਾਰ ਬਾਬਾ ਵਰਮਾ ਸਿੰਘ ਜੀ ਅਜਨਾਲ ਵਾਲੇ ਉਸ ਜਗ੍ਹਾ ਤੇ ਸੇਵਾ ਨਿਭਾ ਰਹੇ ਨੇ ਤੇ ਉੱਥੇ ਸਾਰੇ ਸੰਤ ਮਹਾਂਪੁਰਖ ਰਾਗੀ ਢਾਡੀਆਂ ਦੀ ਇਕੱਤਰਤਾ ਹੈ ਤੇ ਤੁਸੀਂ ਵੀ ਜ਼ਰੂਰ ਦਰਸ਼ਨ ਦਿਓ ਜੀ। ਤੇ ਦਾਸ ਵੀ ਆਪਣੇ ਜਥੇ ਸਮੇਤ, ਹੋਰ ਸੰਤਾਂ ਮਹਾਂਪੁਰਖਾਂ ਸਮੇਤ ਅਸੀਂ ਪਿੰਡ ਧੂੜ 10 ਵਜੇ ਪਹੁੰਚਾਂਗੇ ਤੇ ਸਾਰਿਆਂ ਦੇ ਚਰਨਾਂ ਦੇ ਵਿੱਚ ਬੇਨਤੀ ਆ ਤੇ ਇਕੱਠੇ ਹੋ ਕੇ ਪਹੁੰਚੀਏ, ਇੱਕ ਦੂਜੇ ਦਾ ਸਾਥ ਦਈਏ, ਕਿਉਂਕਿ ਏਕ ਪਿਤਾ ਏਕਸ ਕੇ ਹਮ ਬਾਰਕ ਤੂੰ ਮੇਰਾ ਗੁਰ ਹਾਈ। ਅਸੀਂ ਇੱਕ ਪਿਤਾ ਦੇ ਪੁੱਤਰ ਹਾਂ, ਅਸੀਂ ਸਾਰੇ ਭਾਈ ਭਾਈ ਹਾਂ ਤੇ ਭਾਈ ਬਣ ਕੇ ਰਹੀਏ। ਲੱਖਾਂ ਵਖਰੇਵੇਂ ਹੁੰਦੇ ਨੇ, ਕਿਸੇ ਨਾਲ ਮੱਤ ਨਹੀਂ ਮਿਲਦੀ, ਉਹ ਵੱਖਰੀ ਗੱਲ ਆ, ਪਰ ਜਦੋਂ ਇਹੋ ਜਿਹਾ ਕੰਮ ਹੁੰਦਾ, ਇਹੋ ਜਿਹਾ ਗੱਲਬਾਤ ਆ ਜਾਂਦੀ ਆ ਤੇ ਸਾਨੂੰ ਸਾਰਿਆਂ ਨੂੰ ਇਕੱਠੇ ਹੋ ਕੇ ਰਹਿਣਾ ਚਾਹੀਦਾ, ਇਕੱਠਾ ਹੋ ਕੇ ਲੜਨਾ ਚਾਹੀਦਾ। ਤੇ ਜੇ ਵੱਖਰੇ ਵੱਖਰੇ ਫਿਰਾਂਗੇ, ਸਾਡੀ ਕਿਸੇ ਨੇ ਨਹੀਂ ਸੁਣਨੀ। ਇਸ ਕਰਕੇ ਭਾਈ ਸਾਰੇ ਜਥੇਦਾਰਾਂ, ਜਥੇਬੰਦੀਆਂ ਦੇ ਜਥੇਦਾਰਾਂ ਨੂੰ ਬੇਨਤੀ ਆ, ਪਹੁੰਚੋ। ਨਿਹੰਗ ਸਿੰਘ ਜਥੇਬੰਦੀਆਂ ਪਹੁੰਚ ਰਹੀਆਂ ਨੇ, ਦਮਦਮੀ ਟਕਸਾਲ ਦੇ ਪਹੁੰਚ ਰਹੇ ਨੇ, ਅਸੀਂ ਸੰਤ ਸਮਾਜ ਸੇਵਾ ਦਲ ਵੱਲੋਂ ਪਹੁੰਚ ਰਹੇ ਹਾਂ ਤੇ ਹੋਰ ਪਾਠੀ ਸਿੰਘ ਵੀ ਪਹੁੰਚ ਰਹੇ ਨੇ ਤੇ ਸਾਨੂੰ ਪਹੁੰਚਣਾ ਚਾਹੀਦਾ। ਹਰ ਇੱਕ ਗੁਰਸਿੱਖ ਦੇ ਨਾਲ ਅਸੀਂ ਮੋਢੇ ਨਾਲ ਮੋਢਾ ਲਾ ਕੇ ਖੜੀਏ। ਹਰ ਇੱਕ ਗੁਰਸਿੱਖ ਦੇ ਨਾਲ, ਪਾਠੀ ਸਿੰਘ ਹੋਵੇ, ਭਾਵੇਂ ਢਾਡੀ ਸਿੰਘ ਹੋਵੇ, ਰਾਗੀ ਸਿੰਘ ਹੋਵੇ, ਕਿਸੇ ਤੇ ਵੀ ਕੋਈ ਮੁਸੀਬਤ ਆ ਰਹੀ ਹੈ ਗੁਰਸਿੱਖ ਤੇ, ਸਾਨੂੰ ਭੱਜ ਕੇ ਖੜ੍ਹਨਾ ਚਾਹੀਦਾ। ਕਿਉਂ? ਜੇ ਅਸੀਂ ਜਾਵਾਂਗੇ, ਅਸੀਂ ਖੜਾਂਗੇ, ਕੱਲ੍ਹ ਨੂੰ ਹੋ ਸਕਦਾ ਸਾਡੇ ਨਾਲ ਵੀ ਇਸ ਤਰ੍ਹਾਂ ਦੀ ਕੋਈ ਘਟਨਾ ਵਾਪਰ ਜਾਏ, ਕਿਉਂਕਿ ਵਾਪਰਦੀਆਂ ਨੇ। ਮੈਂ ਜਿੰਨਿਆਂ ਨੂੰ ਕਿਹਾ ਵੀ ਜਥੇਬੰਦੀ ਦੇ ਨਾਲ ਜੁੜੋ, ਉਹ ਕਹਿੰਦੇ ਅਸੀਂ ਕੀ ਲੈਣਾ ਜੀ ਜਥੇਬੰਦੀਆਂ ਤੋਂ, ਸਾਡਾ ਕੰਮਕਾਰ ਵਧੀਆ ਚੱਲਦਾ। ਉਹਨਾਂ ਤੇ ਹੀ ਮਾਰਾਂ ਪਈਆਂ ਨੇ, ਉਹਨਾਂ ਤੇ ਹੀ ਵਕਤ ਬਿਪਤਾ ਪਈ ਆ, ਉਹਨਾਂ ਤੇ ਹੀ ਮਾੜੇ ਸਮੇਂ ਆਇਆ। ਫਿਰ ਯਾਦ ਕਰਦਾ ਸੰਤ ਰੇਨ ਜੀ, ਜੇ ਤੁਹਾਡੀ ਅਸੀਂ ਗੱਲ ਮੰਨ ਲੈਂਦੇ ਅੱਜ ਵਧੀਆ ਰਹਿੰਦੇ। ਹਾਂ, ਇੱਕ ਬੇਨਤੀ ਕਰਾਂਗਾ, ਭਾਵੇਂ ਉਹ ਪਾਠੀ ਸਿੰਘ ਨੇ, ਭਾਵੇਂ ਉਹ ਰਾਗੀ ਸਿੰਘ ਨੇ, ਭਾਵੇਂ ਉਹ ਢਾਡੀ ਸਿੰਘ ਨੇ, ਭਾਵੇਂ ਉਹ ਸਾਧੂ ਸੰਤ ਨੇ, ਜਿਹੜਾ ਕੋਈ ਗਲਤ ਹੋਏਗਾ ਬੰਦਾ, ਕੋਈ ਧੀ ਭੈਣ ਦਾ ਸਾਂਝੀ ਨਹੀਂ ਹੋਵੇਗਾ, ਕੋਈ ਮਾੜਾ ਕੁਕਰਮ ਕਰੇਗਾ, ਤੇ ਅਸੀਂ ਉਹਨਾਂ ਦਾ ਕਦੇ ਵੀ ਸਾਥ ਨਹੀਂ ਦੇਵਾਂਗੇ। ਅਸੀਂ ਉਹਨਾਂ ਦਾ ਕਦੇ ਵੀ ਸਾਥ ਨਹੀਂ ਦੇਵਾਂਗੇ। ਸਾਡੀ ਜਥੇਬੰਦੀ ਉਹਨਾਂ ਦਾ ਕੋਈ ਵੀ ਸਾਥ ਨਹੀਂ ਦਊ। ਹਾਂ, ਜਿਹੜੇ ਮਰਿਆਦਾ ਵਿੱਚ ਚੱਲਦੇ ਨੇ, ਪੂਰਨ ਗੁਰਸਿੱਖ ਨੇ, ਨਿਤਨੇਮੀ ਨੇ, ਬਾਣੀ ਭਜਨ ਕਰਦੇ ਨੇ, ਸਿਮਰਨ ਕਰਦੇ ਨੇ, ਕੋਈ ਉਹਨਾਂ ਦੇ ਨਾਲ ਧੱਕਾ ਹੁੰਦਾ ਨਜਾਇਜ਼, ਜਿਵੇਂ ਜਥੇਦਾਰ ਬਰਮਾ ਸਿੰਘ ਜੀ ਅਜਨਾਲੇ ਦੇ ਨਾਲ ਧੱਕਾ ਹੋ ਰਿਹਾ, ਇਸ ਤਰ੍ਹਾਂ ਅਸੀਂ ਡਟ ਕੇ ਖੜਾਂਗੇ। ਤੇ ਜੇ ਤਾਂ ਉਹ ਲੋਕ ਪਿਆਰ ਦੇ ਨਾਲ ਸਮਝਣਗੇ, ਪਿਆਰ ਦੀ ਭਾਸ਼ਾ ਸਮਝਾਵਾਂਗੇ, ਜੇ ਕਾਨੂੰਨ ਦੇ ਲੋੜ ਪਈ ਤਾਂ ਕਾਨੂੰਨ ਦਾ ਸਾਥ ਵੀ ਲਵਾਂਗੇ। ਤੇ ਜੇ ਦੋਨੇ ਕੰਮ ਨਹੀਂ ਹੋਏ ਤਾਂ ਖਾਲਸਾ ਫਿਰ ਆਪਣੇ ਫੈਸਲੇ ਆਪ ਕਰੇਗਾ, ਕਿਉਂਕਿ ਅਕਾਲ ਤਖਤ ਸਾਹਿਬ ਵੱਲੋਂ ਹੁਕਮਨਾਮਾ ਜੋ ਜਾਰੀ ਹੋਏ ਨੇ, ਉਹ ਸਾਡਾ ਫਰਜ਼ ਬਣਦਾ ਸਾਰਿਆਂ ਦਾ ਮੰਨਣ ਦਾ, ਵੀ ਅਸੀਂ ਉਹ ਗੁਰੂ ਜੀ ਦੇ ਹੁਕਮ ਨੂੰ ਮੰਨੀਏ। ਜੇ ਉਹਨਾਂ ਦੀ ਉਲੰਘਣਾ ਕਰਾਂਗੇ, ਮਹਾਰਾਜ ਜੀ ਨੇ ਸਾਫ਼ ਕਿਹਾ, ਰਹਿਤ ਬਿਨਾਂ ਨ ਸਿੱਖ ਕਹਾਵੈ, ਰਹਿਤ ਬਿਨਾਂ ਦਰ ਚੋਟਾਂ ਖਾਵੈ। ਜਿਹੜੇ ਸਿੱਖ ਨੇ ਜੇ ਰਹਿਤ ਮਰਯਾਦਾ ਨਹੀਂ ਰੱਖਣਗੇ, ਉਹ ਅੱਜ ਵੀ ਚੋਟਾਂ ਖਾਂਦੇ ਨੇ ਤੇ ਚੋਟਾਂ ਖਾਂਦੇ ਰਹਿਣਗੇ। ਇਸ ਕਰਕੇ ਅਸੀਂ ਬਾਣੇ ਬਾਣੀ ਦੇ ਧਾਰਨੀ ਬਣੀਏ, ਰਹਿਤ ਮਰਯਾਦਾ ਦੇ ਵਿੱਚ ਪਰਪੱਕ ਹੋਈਏ ਤੇ ਸਾਰੇ ਇਕੱਠੇ ਹੋ ਕੇ ਗੁਰੂ ਸਾਹਿਬ ਦੀ ਸੇਵਾ ਕਰੀਏ। ਤੇ ਕਮੇਟੀਆਂ ਵਾਲਿਆਂ ਨੂੰ ਬੇਨਤੀ ਆ, ਕਮੇਟੀ ਵਾਲਿਆਂ ਨੂੰ ਬੇਨਤੀ ਕਰਾਂਗਾ ਕਿ ਜਿੰਨੇ ਵੀ ਤੁਸੀਂ ਕਮੇਟੀ ਵਾਲੇ ਹੋ, ਅੰਮ੍ਰਿਤਧਾਰੀ ਹੋਵੋ, ਖੰਡੇ ਬਾਟੇ ਦਾ ਅੰਮ੍ਰਿਤ ਛਕੋ, ਬਾਣੀ ਪੜ੍ਹੋ, ਜੇ ਪੜ੍ਹਨੀ ਆਉਂਦੀ ਤਾਂ ਬਾਣੀ ਸੁਣੋ, ਕਿਉਂਕਿ ਸਾਨੂੰ ਗੁਰੂ ਜੀ ਦਾ ਪ੍ਰਬੰਧ ਸੰਭਾਲਿਆ ਕਿ ਜਿਹੜੇ ਗੁਰੂ ਦੇ ਪ੍ਰਬੰਧਕ ਸੀ ਉਹ ਸਮੇਂ ਕਿ ਉਹ ਸ਼ਰਾਬਾਂ ਪੀਂਦੇ ਸੀ, ਕਿ ਉਹ ਵਾਲ ਕਟਾਉਂਦੇ ਸੀ, ਕਿ ਉਹ ਦਾੜ੍ਹੀਆਂ ਕਟਾਉਂਦੇ ਸੀ, ਕਿ ਉਹ ਮਾੜੇ ਕਰਮ ਕਰਦੇ ਸੀ? ਨਹੀਂ ਸੀ ਕਰਦੇ। ਜੇ ਪ੍ਰਬੰਧਕ ਬਣਿਓ ਤਾਂ ਆਪਣੇ ਆਪ ਦੇ ਵਿੱਚ ਸੁਧਾਰ ਲਿਆਓ, ਆਪਣੇ ਆਪ ਦੇ ਵਿੱਚ ਸੁਧਾਰ ਲਿਆਓ। ਤੁਹਾਡੇ ਚਰਨਾਂ ਵਿੱਚ ਹੱਥ ਬੰਨ੍ਹ ਕੇ ਬੇਨਤੀ ਆ, ਕਿਉਂਕਿ ਜੇ ਅਸੀਂ ਕਿਸੇ ਨੂੰ ਕੁੱਟਦੇ ਮਾਰਦੇ ਆ, ਅਗਲਾ ਕਹਿੰਦਾ ਸਮਝਾ ਦਿੰਦੇ ਜੀ, ਪਿਆਰ ਦੇ ਨਾਲ ਬਿਠਾ ਕੇ ਸਮਝਾ ਦਿੰਦੇ। ਪਹਿਲਾਂ ਸਾਰੀਆਂ ਭਾਸ਼ਾ ਦੱਸੀਆਂ ਨੇ ਵੀ ਪਿਆਰ ਦੇ ਨਾਲ ਵੀ ਸਮਝਾਉਂਦੇ ਆ, ਕਾਨੂੰਨ ਦਾ ਵੀ ਮਦਦ ਲੈਂਦੇ ਹਾਂ। ਜੇ ਨਾ ਹੋਵੇ ਦੋਨੇ ਗੱਲਾਂ, ਫਿਰ ਤੀਜਾ ਸਾਡੇ ਕੋਲ ਸ਼ਸਤਰ ਜੋ ਮਹਾਰਾਜ ਜੀ ਨੇ ਬਖਸ਼ਿਆ, ਉਹ ਫਿਰ ਸਾਰਿਆਂ ਦੇ ਵਾਸਤੇ ਤਿਆਰ ਹੀ ਹੁੰਦਾ। ਫਿਰ ਬੇਨਤੀ ਕਰਾਂਗਾ, ਜਿੰਨੇ ਵੀ ਸਾਧੂ ਸੰਤ ਮਹਾਂਪੁਰਖ ਨੇ, ਆਪਣੇ ਜੀਵਨ ਨੂੰ ਐਸਾ ਬਣਾ ਲਓ, ਐਸਾ ਵੈਰਾਗਮਈ ਜੀਵਨ ਬਣਾਓ ਕਿ ਤੁਹਾਡੇ ਦਰਸ਼ਨ ਕਰਕੇ ਹੀ ਲੋਕਾਂ ਨੂੰ ਉਹ ਵਾਹਿਗੁਰੂ ਪਰਮੇਸ਼ਰ ਦਾ ਨਾਮ ਚਿੱਤ ਆਵੇ।
ਤੇ ਤੁਹਾਨੂੰ ਦੇਖ ਕੇ, ਕਿਉਂਕਿ ਇੱਕ ਸਾਧੂ ਦਾ ਜੀਵਨ, ਇੱਕ ਗੁਰਸਿੱਖ ਦਾ ਜੀਵਨ ਹੀ ਪ੍ਰਚਾਰ ਹੁੰਦਾ, ਉਹਨਾਂ ਨੂੰ ਦੇਖ ਕੇ ਲੱਖਾਂ ਲੋਕੀ ਜੁੜਦੇ ਹੁੰਦੇ ਨੇ। ਜੇ ਅਸੀਂ ਮਾੜੇ ਕਰਮ ਕਰਾਂਗੇ, ਅਸੀਂ ਮਾੜੇ ਕੰਮ ਕਰਾਂਗੇ, ਫਿਰ ਜੇਲ੍ਹਾਂ ਤਾਂ ਕਿਤੇ ਦੂਰ ਨਹੀਂ ਹੈ, ਫਿਰ ਸੋਧੇ ਲੱਗਣੇ ਤਾਂ ਲੱਗਣੇ ਜਾਇਜ਼ ਨੇ। ਇਸ ਕਰਕੇ ਭਾਈ ਸਾਰਿਆਂ ਨੂੰ ਬੇਨਤੀ ਕਰਾਂਗਾ, ਚੜ੍ਹਦੀ ਕਲਾ ਦੇ ਨਾਲ ਰਹੀਏ, ਸੇਵਾ ਨਿਭਾਈਏ। ਜਥੇਦਾਰ ਬਾਬਾ ਬਰਮਾ ਸਿੰਘ ਜੀ ਅਜਨਾਲੇ ਵਾਲੇ, ਉਹਨਾਂ ਵੱਲੋਂ ਇਕੱਠ ਰੱਖਿਆ ਗਿਆ ਹੈ, ਇਕੱਤਰਤਾ। ਸਾਰੇ ਸੰਤਾਂ, ਮਹਾਂਪੁਰਖਾਂ, ਰਾਗੀ ਢਾਡੀ ਸਿੰਘਾਂ ਨੂੰ ਬੇਨਤੀ ਕਰਾਂਗਾ ਹੱਥ ਜੋੜ ਕੇ, ਮੈਂ ਵੀ 10 ਵਜੇ ਪਹੁੰਚ ਰਿਹਾ ਹਾਂ ਜਥੇ ਸਮੇਤ, ਸੰਤਾਂ ਮਹਾਂਪੁਰਖਾਂ ਸਮੇਤ, ਤੇ ਆਪ ਜੀ ਵੀ ਕਿਰਪਾ ਕਰਿਓ, ਜ਼ਰੂਰ ਪਹੁੰਚਿਓ। ਸਾਰਿਆਂ ਨੂੰ ਬੇਨਤੀ ਕਰਾਂਗਾ, ਅਪੀਲ ਕਰਾਂਗਾ, ਇਕੱਠੇ ਹੋਈਏ, ਇਕੱਠੇ ਹੋ ਕੇ ਚੱਲੀਏ। ਜੇ ਇਕੱਲੇ ਇਕੱਲੇ ਜਾਓਗੇ, ਇਕੱਲੇ ਇਕੱਲੇ ਰਹੋਗੇ, ਅੱਜ ਵੀ ਮਾਰ ਖਾਧੀ ਤੇ ਕੱਲ੍ਹ ਵੀ ਮਾਰ ਖਾਧੀ, ਫਿਰ ਅਸੀਂ ਦੁੱਖ ਭੋਗਾਂਗੇ। ਇਸ ਕਰਕੇ ਸਾਰਿਆਂ ਦੇ ਚਰਨਾਂ ਵਿੱਚ ਬੇਨਤੀ ਆ, ਇਸ ਵੀਡੀਓ ਨੂੰ ਵੱਧ ਤੋਂ ਵੱਧ ਲਾਈਕ, ਕਮੈਂਟ, ਸ਼ੇਅਰ ਜ਼ਰੂਰ ਕਰ ਦਿਓ, ਕਿਉਂਕਿ ਅਸੀਂ ਦਿਨ ਰਾਤ ਪਾਠੀ ਸਿੰਘਾਂ, ਰਾਗੀ ਸਿੰਘਾਂ, ਢਾਡੀ ਸਿੰਘਾਂ, ਸੰਤਾਂ ਮਹਾਂਪੁਰਖਾਂ ਦੇ ਨਾਲ ਖੜ੍ਹੇ ਹਾਂ। ਨਿੰਦਿਆ ਭਲੀ ਕਿਸੇ ਕੀ ਨਾਹੀ, ਮਨਮੁਖ ਲੋਕੀ ਕਰਦੇ ਨੇ, ਤੇ ਨਿੰਦਿਆ ਕਿਸੇ ਦੀ ਵੀ ਨਾ ਕਰੋ। ਜੇ ਕੋਈ ਮਨ ਦੇ ਵਿੱਚ ਕੋਈ ਵਹਿਮ, ਕੋਈ ਸੰਸਾ ਸ਼ੰਕਾ ਹੈ, ਕੋਈ ਮਨ ਦੇ ਵਿੱਚ ਕੋਈ ਵਹਿਮ, ਭਰਮ, ਸੰਸਾ, ਸ਼ੰਕਾ ਹੈ, ਤੇ ਵੀਰੋ, ਭਰਾਵੋ, ਬੈਠ ਕੇ ਉਹਨੂੰ ਨਿਬੇੜ ਲੈਣਾ ਚਾਹੀਦਾ। ਇਕੱਤਰਤਾ ਕਰਕੇ, ਹੋਏ ਇਕੱਤਰ ਮਿਲੋ ਮੇਰੇ ਭਾਈ, ਤੇ ਉਹ ਬੈਠ ਕੇ ਆਪਾਂ ਨੂੰ ਜਿਹੜੀ ਦੁਬਿਧਾ ਜਾਂ ਕੋਈ ਮਨ ਦੇ ਵਿੱਚ ਸੰਸਾ ਸ਼ੰਕਾ, ਉਹਨੂੰ ਦੂਰ ਕਰ ਲੈਣਾ ਚਾਹੀਦਾ। ਪਹੁੰਚੋ ਪਿੰਡ ਧੂੜ ਦੇ ਵਿੱਚ 11 ਤਰੀਕ ਨੂੰ, ਸਮਾਂ ਸਵੇਰੇ 10 ਵਜੇ। ਸਾਰਿਆਂ ਨੇ ਬਾਬਾ ਵਰਮਾ ਸਿੰਘ ਜੀਆਂ ਦਾ ਸਾਥ ਦੇਣਾ। ਅਸੀਂ ਉਹਨਾਂ ਦੇ ਨਾਲ ਦਿਨ ਰਾਤ ਖੜ੍ਹੇ ਹਾਂ, ਮੋਢੇ ਨਾਲ ਮੋਢਾ ਲਾ ਕੇ, ਤਕਰੀਬਨ ਸਾਰੇ ਸੰਤਾਂ ਮਹਾਂਪੁਰਖਾਂ ਨਾਲ, ਸਾਰੇ ਗੁਰਸਿੱਖਾਂ ਨਾਲ, ਕਿਉਂਕਿ ਸਾਨੂੰ ਸ੍ਰੀ ਮਾਨ ਸੰਤ ਬਾਬਾ ਦਰਸ਼ਨ ਸਿੰਘ ਜੀ ਮਹਾਰਾਜ ਤਪੋਵਨ ਢੱਕੀ ਸਾਹਿਬ ਵਾਲੇ ਨੇ ਇਹ ਸਿੱਖਿਆ ਦਿੱਤੀ ਆ ਕਿ ਸਭਨਾਂ ਦਾ ਸਤਿਕਾਰ ਕਰੋ, ਸਭਨਾਂ ਦੇ ਨਾਲ ਪਿਆਰ ਕਰੋ ਤੇ ਸਭਨਾਂ ਦਾ ਸਾਥ ਦਿਓ। ਤੇ ਇਹ ਬੇਨਤੀ ਮੇਰੀ ਪ੍ਰਵਾਨ ਕਰੋ ਜੀ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।